ਤੇ ਮੈਂ ਟੀਵੀ ਤੇ ਦੇਖ ਕੇ ਦੰਗ ਰਹਿ ਗਿਆ, ਜਿਹੜੀ ਟੀਮ ਹਾਰ ਗਈ ਸੀ, ਇੱਕ ਕੈਪਟਨ ਨੇ ਖੁਦਕਸ਼ੀ ਕਰ ਲਈ ਸੀ ਉੱਚੀ ਬਿਲਡਿੰਗ ਤੋਂ ਛਾਲ ਮਾਰ ਕੇ। ਔਰ ਉਸ ਟੀਮ ਦੇ ਬੰਦੇ ਜਿਹੜੇ ਹਾਰ ਗਏ ਸਨ, ਜ਼ਾਰੋ ਜ਼ਾਰ ਮੈਂ ਰੋਂਦੇ ਹੋਏ ਦੇਖੇ। ਹਾਰ ਗਏ, ਕਿਸ ਮੂੰਹ ਨਾਲ ਆਪਣੇ ਮੁਲਕ ਜਾਵਾਂਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਖਸ਼ਿਸ਼ ਭੰਡਾਰ ਅੱਜ ਦਾ ਵਾਕ ਔਰ ਇਸ ਦੇ ਉੱਪਰ ਮੰਗਲਾ ਚਰਨ ਪੂਰਾ ਮੂਲ ਮੰਤਰ। ਤਿਲੰਗ ਰਾਗ ਦਾ ਇਹ ਸ਼ਬਦ ਹੈ ਇੱਕ ਤਾਲੇ ਵਿੱਚ। ਤਿਲੰਗ ਰਾਗ ਦੇ ਵਿੱਚ ਹੋਰ ਵੀ ਬਹੁਤ ਸਾਰੇ ਸ਼ਬਦ ਨੇ ਜੋ ਪਰਸ਼ੀਅਨ ਦੇ ਵਿੱਚ ਨੇ, ਜੈਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਖਾਕ ਨੂਰ ਕਰਦਨ ਆਲਮ ਦੁਨੀਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਭਾਸ਼ਾ ਇੱਕ ਨਹੀਂ ਹੈ। ਸੰਸਕ੍ਰਿਤ, ਬ੍ਰਿਜ, ਹਿੰਦੀ, ਪੰਜਾਬੀ, ਫਿਰ ਮਰਾਠੀ, ਗੁਜਰਾਤੀ ਦੀ ਝਲਕ, ਫਿਰ ਪਰਸ਼ੀਅਨ ਤੇ ਅਰਬੀ ਦੇ ਕੁਝ ਬੋਲ। ਇਸ ਵਾਸਤੇ ਕਿਸੇ ਇੱਕ ਭਾਸ਼ਾ ਦਾ ਪੰਡਿਤ ਗੁਰੂ ਗ੍ਰੰਥ ਸਾਹਿਬ ਦੇ ਅਰਥ ਨਹੀਂ ਕਰ ਸਕਦਾ। ਇਹਦੇ ਵਾਸਤੇ ਬਹੁਤ ਸਾਰੀਆਂ ਭਾਸ਼ਾਵਾਂ ਸਿੱਖਣੀਆਂ ਪੈਂਦੀਆਂ। ਦੂਸਰਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਯਤਨ ਸੀ ਕਿ ਉਹਨਾਂ ਦੀ ਆਪਣੀ ਦੇਸ਼ਨਾ ਸੋਚਣੀ ਕਿ ਅਗਲਾ ਜਿਨ੍ਹਾਂ ਬੋਲਾਂ ਦੇ ਰਾਹੀਂ ਸਮਝਦਾ ਹੈ ਉਸੇ ਵਿੱਚ ਸਮਝਾਉਣਾ ਹੈ, ਉਸੇ ਢੰਗ ਨਾਲ ਸਮਝਾਉਣਾ। ਫਾਰਸੀ ਜ਼ੁਬਾਨ ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਅੱਧੇ ਤੋਂ ਜ਼ਿਆਦਾ ਇਲਾਕਾ ਅਫਗਾਨਿਸਤਾਨ, ਸਾਰੇ ਦਾ ਸਾਰਾ ਈਰਾਨ, ਇਰਾਕ ਦਾ ਉਹ ਇਲਾਕਾ ਜਿਹੜਾ ਈਰਾਨ ਦੇ ਨਾਲ ਲੱਗਦਾ ਹੈ, ਜਿਹੜੇ ਕੁਰਦ ਲੋਕ ਨੇ ਉਹ ਵੀ ਫਾਰਸੀ ਬੋਲਦੇ ਨੇ, ਪਰਸ਼ੀਅਨ ਬੋਲਦੇ ਨੇ। ਯਾਨੀ ਬਹੁਤ ਲੰਬੇ ਚੌੜੇ ਇਲਾਕੇ ਵਿੱਚ ਇਹ ਭਾਸ਼ਾ ਬੋਲੀ ਜਾਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤਾਸ਼ਕੰਦ, ਉਜ਼ਬੇਕਿਸਤਾਨ, ਤੁਰਕਮੇਨਿਸਤਾਨ, ਅਫਗਾਨਿਸਤਾਨ, ਈਰਾਨ ਤੇ ਫਿਰ ਬਸਰਾ ਹੁੰਦੇ ਹੋਏ ਬਗਦਾਦ ਹੁੰਦੇ ਹੋਏ ਸਾਰੇ ਅਰਬ ਦੇਸ਼ਾਂ ਦਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਰਮਨ ਕੀਤਾ ਸੀ। ਇਸ ਤਰੀਕੇ ਨਾਲ ਮੇਰੇ ਪਾਤਸ਼ਾਹ ਨੇ ਉੱਥੋਂ ਦੇ ਲੋਕਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਸਮਝਾਇਆ, ਸਿੱਖਿਆ ਦਿੱਤੀ, ਦੀਕਸ਼ਾ ਦਿੱਤੀ। ਵਾਕ ਅੱਜ ਦਾ ਪੂਰੇ ਦਾ ਪੂਰਾ ਸ਼ੁੱਧ ਰੂਪ ਦੇ ਪਰਸ਼ੀਅਨ ਫਾਰਸੀ ਹੈ।
ਇਹਦੇ ਉਚਾਰਨ ਦੇ ਕਿਉਂਕਿ ਪੰਜਾਬੀ ਲਫ਼ਜ਼ ਵੀ ਇਲਾਕੇ ਦਾ ਫਰਕ ਪੈ ਜਾਂਦਾ ਹੈ ਤਾਂ ਉਚਾਰਨ ਦਾ ਫਰਕ ਪੈ ਜਾਂਦਾ ਹੈ। ਉਚਾਰਨ ਦਾ ਫਰਕ ਹੋ ਸਕਦਾ ਹੈ, ਸ਼ਬਦ ਸਾਰਾ ਸਾਰੇ ਦਾ ਸਾਰਾ ਪਰਸ਼ੀਅਨ ਦੇ ਚ ਹੈ। ਉੱਪਰ ਮੰਗਲਾ ਚਰਨ ਹੈ ਔਰ ਗੁਰੂ ਘਰ ਦਾ ਇਹ ਮੰਗਲ ਜਿਹਦੀ ਵਿਆਖਿਆ ਪੂਰਨ ਤੌਰ ਤੇ ਦਾਸ ਕਈ ਦਫਾ ਆਪ ਜੀ ਦੇ ਸਾਹਮਣੇ ਰੱਖ ਚੁੱਕਿਆ ਹੈ। ਉਹ ਵਾਹਿਦ ਹੈ, ਇੱਕ ਹੈ। ਅਗਰ ਪ੍ਰਮਾਤਮਾ ਵੀ ਦੋ ਜਾਂ ਤਿੰਨ ਨੇ ਤਾਂ ਫਿਰ ਮਨ ਨੂੰ ਇਕਾਗਰ ਕਰਨਾ, ਮਨ ਨੂੰ ਇੱਕ ਕਰਨਾ, ਕਿਵੇਂ ਇੱਕ ਕਰਾਂਗੇ? ਰੱਬ ਹੀ ਤਿੰਨ ਨੇ, ਬਣਾਉਣ ਵਾਲਾ ਕੋਈ ਹੋਰ ਹੈ, ਪਾਲਣਾ ਕਰਨ ਵਾਲਾ ਕੋਈ ਹੋਰ ਹੈ, ਪਰਲੇ ਕਰਨ ਵਾਲਾ ਹੋਰ ਹੈ। ਤਾਂ ਮਨ ਦੇ ਤਿੰਨ ਭਾਗ ਤੇ ਬਣੀ ਗਏ, ਮਨ ਕਿਵੇਂ ਇੱਕ ਤਰ੍ਹਾਂ ਇੱਕ ਹੋਵੇਗਾ? ਮਨ ਇੱਕ ਹੋ ਸਕਦਾ ਹੈ ਜਦ ਸਾਹਮਣੇ ਕੁਝ ਇੱਕ ਹੈ। ਮਨ ਸੰਸਾਰ ਦੇ ਵਿੱਚ ਇੱਕ ਨਹੀਂ ਹੋ ਸਕਦਾ। ਅਗਰ ਕਿਸੇ ਧਨਵਾਨ ਦੇ ਵਿੱਚ ਮਨ ਜੋੜਾਂਗੇ ਤਾਂ ਕੋਈ ਨਿਰਧਨ ਵੀ ਹੈ, ਮਨ ਦੁਫਾੜ ਹੋ ਜਾਏਗਾ। ਕਿਸੇ ਬਲਵਾਨ ਦੇ ਵਿੱਚ ਮਨ ਜੋੜਾਂਗੇ ਤਾਂ ਕੋਈ ਨਿਰਬਲ ਵੀ ਹੈ, ਤਾਂ ਮਨ ਤੇ ਦੁਫਾੜ ਹੋ ਜਾਏਗਾ। ਕਿਸੇ ਸੁੰਦਰ ਦੇ ਵਿੱਚ ਦਿਲ ਜੋੜਾਂਗੇ ਤਾਂ ਕੋਈ ਕਰੂਪ ਵੀ ਹੈ, ਮਨ ਤੇ ਦੁਫਾੜ ਹੋ ਜਾਏਗਾ। ਕਿਸੇ ਸਿਆਣੇ ਦੇ ਵਿੱਚ ਮਨ ਜੋੜਾਂਗੇ ਤਾਂ ਕੋਈ ਮੂੜ ਵੀ ਹੈ, ਮੂਰਖ ਵੀ ਹੈ, ਮਨ ਤੇ ਦੁਫਾੜ ਹੋ ਜਾਏਗਾ। ਸੰਸਾਰ ਦੇ ਵਿੱਚ ਦੋ ਨੇ, ਪਰ ਨਿਰਾਲੀ ਖੇਡ ਹੈ। ਈਸਾਈ ਜਗਤ ਵਿੱਚ ਵੀ ਤੇ ਸਾਡਾ ਪੁਰਾਣਾ ਮਤ ਉਹ ਵੀ ਕਹਿੰਦਾ ਹੈ ਸ਼ਕਤੀਆਂ ਤਿੰਨ ਨੇ, ਉਤਪਤੀ ਕੋਈ ਹੋਰ ਕਰ ਰਿਹਾ ਹੈ, ਪਾਲਣਾ ਕੋਈ ਹੋਰ ਕਰ ਰਿਹਾ ਹੈ, ਨਾਸ ਕੋਈ ਹੋਰ ਕਰ ਰਿਹਾ ਹੈ। ਅਗਰ ਸ਼ਕਤੀਆਂ ਤਿੰਨ ਨੇ ਤਾਂ ਫਿਰ ਮਨ ਇੱਕ ਨਹੀਂ ਹੋ ਸਕਦਾ, ਮਨ ਇਕਾਗਰ ਨਹੀਂ ਹੋ ਸਕਦਾ। ਉਮੀਦ ਹੈ ਸਤਸੰਗੀ ਅਭਿਆਸੀ ਸੱਜਣ ਇਸ ਨੂੰ ਪਕੜਨ। ਮੇਰੇ ਸਾਹਮਣੇ ਹੀ ਤਿੰਨ ਰੂਪ ਨੇ ਤਾਂ ਮੈਂ ਮਨ ਇੱਕ ਕਿਵੇਂ ਕਰਾਂ, ਇਕਾਗਰ ਕਿਵੇਂ ਕਰਾਂ? ਇਕਾਗਰ ਦਾ ਮਤਲਬ ਹੈ ਇੱਕ ਮਨ, ਇੱਕ ਮਨ ਹਰ ਵਕਤ ਦੁਫਾੜ ਰਹਿੰਦਾ ਹੈ, ਮਨ ਹਰ ਵਕਤ ਹਿੱਸਿਆਂ 'ਚ ਬਟਿਆ ਹੁੰਦਾ ਹੈ, ਬਹੁਤ ਸਾਰੇ, ਹਰ ਵਕਤ। ਤਨ ਦੇ ਟੁਕੜੇ ਕਰ ਦਈਏ ਤਨ ਦੀ ਮੌਤ ਹੋ ਜਾਂਦੀ ਹੈ, ਮਨ ਤੇ ਜੀਵਦਾ ਹੀ ਟੁਕੜਿਆਂ 'ਚ ਹੈ। ਜੇ ਮਨ ਨੂੰ ਜੋੜ ਦਈਏ, ਇੱਕ ਕਰ ਦਈਏ ਤੇ ਮਨ ਦੀ ਮੌਤ ਹੋ ਜਾਂਦੀ ਹੈ, ਮਨ ਪਰਮਾਤਮਾ ਹੋ ਜਾਂਦਾ ਹੈ। ਤਨ ਦੇ ਟੁਕੜੇ ਕਰ ਦਈਏ ਤੇ ਤਨ ਦੀ ਮੌਤ ਹੋ ਜਾਂਦੀ, ਤਨ ਮਿੱਟੀ ਹੋ ਜਾਂਦਾ ਹੈ, ਖਾਕ ਹੋ ਜਾਂਦਾ ਹੈ। ਇਸ ਬੋਲ ਨੂੰ ਮੈਂ ਫਿਰ ਦੁਹਰਾਵਾਂ, ਤਨ ਜ਼ਿੰਦਾ ਰਹਿੰਦਾ ਹੈ ਇੱਕ ਦੇ ਵਿੱਚ, ਟੁਕੜੇ ਟੁਕੜੇ ਕਰ ਦਈਏ ਮੁਰਦਾ ਹੋ ਜਾਂਦਾ ਹੈ, ਮਿੱਟੀ ਹੋ ਜਾਂਦਾ ਹੈ, ਖਾਕ ਹੋ ਜਾਂਦਾ ਹੈ, ਰਾਖ ਹੋ ਜਾਂਦਾ ਹੈ। ਮਨ ਜੀਵਦਾ ਹੈ ਟੁਕੜਿਆਂ ਦੇ ਵਿੱਚ। ਹੁਣ ਵੀ ਅਗਰ ਗੌਰ ਨਾਲ ਥੋੜਾ ਜਿਹਾ ਮਨ ਨੂੰ ਦੇਖਾਂਗੇ, ਮਨ ਦਾ ਬਹੁਤ ਛੋਟਾ ਭਾਗ ਇੱਥੇ ਹੋਵੇਗਾ, ਇਹਦੇ ਕਈ ਭਾਗ ਵੱਖ-ਵੱਖ ਥਾਵਾਂ ਤੇ।
ਵੱਖ ਵੱਖ ਪਰਿਵਾਰ ਦੇ 'ਚ ਹੋਵੇਗਾ, ਬਾਜ਼ਾਰ ਦੇ 'ਚ ਹੋਵੇਗਾ, ਕਿਸੇ ਹੋਰ ਸ਼ਹਿਰ 'ਚ ਹੋਵੇਗਾ, ਕਲਪਨਾਵਾਂ ਦੀ ਦੁਨੀਆ ਦੇ 'ਚ ਹੋਵੇਗਾ। ਮਨ ਜੀਂਦਾ ਹੈ ਖੰਡਿਤ ਹੋ ਕੇ, ਤਨ ਜ਼ਿੰਦਾ ਰਹਿੰਦਾ ਹੈ ਅਖੰਡ ਹੋ ਕੇ। ਸਾਰੇ ਟੁਕੜੇ ਜੋੜ ਜੁੜੇ ਹੋਏ ਹੋਣ। ਤਨ ਨੂੰ ਖੰਡਿਤ ਕਰ ਦਈਏ, ਤਨ ਦੀ ਮੌਤ ਹੋ ਜਾਂਦੀ ਹੈ। ਮਨ ਨੂੰ ਅਖੰਡ ਕਰ ਦਈਏ, ਮਨ ਦੀ ਮੌਤ ਹੋ ਜਾਂਦੀ ਹੈ। ਤਨ ਨੂੰ ਖੰਡਿਤ ਕਰਾਂਗੇ ਕਿਸੇ ਸ਼ਸਤਰ ਨਾਲ, ਟੁਕੜੇ ਟੁਕੜੇ ਜੋ ਕਰਨਾ ਹੈ ਕਿਸੇ ਸ਼ਸਤਰ ਨਾਲ ਕਰਾਂਗੇ। ਮਨ ਨੂੰ ਅਖੰਡ ਕਰਨਾ ਹੋਵੇਗਾ ਸ਼ਾਸਤਰ ਨਾਲ, ਪ੍ਰਭੂ ਦੇ ਨਾਮ ਨਾਲ, ਉਂਝ ਨਹੀਂ ਅਖੰਡ ਹੋਵੇਗਾ। ਤਨ ਖੰਡਿਤ ਹੋ ਕੇ ਮਿੱਟੀ ਹੋ ਜਾਂਦਾ ਹੈ, ਰਾਖ ਹੋ ਜਾਂਦਾ ਹੈ। ਮਨ ਅਖੰਡ ਹੋ ਕੇ ਨੂਰ ਹੋ ਜਾਂਦਾ ਹੈ, ਚਾਨਣ ਹੋ ਜਾਂਦਾ ਹੈ, ਪ੍ਰਕਾਸ਼ ਹੋ ਜਾਂਦਾ ਹੈ। ਇੱਕ ਦੂਸਰਾ ਨੁਕਤਾ ਵੀ, ਤਨ ਨੂੰ ਖੰਡਿਤ ਕਰ ਦੇ ਫਿਰ ਅਖੰਡ ਨਹੀਂ ਹੋ ਸਕਦਾ। ਇਹਦੇ ਟੁਕੜੇ ਟੁਕੜੇ ਕਰ ਦਈਏ, ਰੇਜ਼ਾ ਰੇਜ਼ਾ ਕਰ ਦਈਏ, ਫਿਰ ਅਖੰਡ ਨਹੀਂ ਹੁੰਦਾ। ਐਸਾ ਕੋਈ ਨਿਯਮ ਵਿਗਿਆਨ ਵੀ ਪ੍ਰਚਲਿਤ ਨਹੀਂ ਕਰ ਸਕਿਆ, ਲੱਭ ਨਹੀਂ ਸਕਿਆ, ਕਿਉਂਕਿ ਇਹਨਾਂ ਸਾਰੇ ਟੁਕੜਿਆਂ ਨੂੰ ਜਿਤਨੇ ਚਿਰ ਤੱਕ ਜੋੜਾਂਗੇ, ਖੂਨ ਤੇ ਸਾਰਾ ਬਹਿ ਜਾਏਗਾ, ਖਤਮ। ਤਨ ਨੂੰ ਟੁਕੜੇ ਟੁਕੜੇ ਕਰ ਦਈਏ, ਖੰਡਿਤ ਕਰ ਦਈਏ, ਅਖੰਡ ਨਹੀਂ ਆਉਂਦਾ। ਮਨ ਤੇ ਹੈ ਹੀ ਖੰਡਿਤ, ਤੇ ਧਰਮ ਦੀ ਸਾਰੀ ਸਾਧਨਾ ਇਸ ਖੰਡਿਤ ਮਨ ਨੂੰ ਅਖੰਡ ਕਰਨਾ। ਕਥਾ ਹੈ, ਕੀਰਤਨ ਹੈ, ਪਾਠ ਹੈ, ਜਪ ਹੈ, ਤਪ ਹੈ, ਇਹ ਸਾਰਾ ਹੈ ਮਨ ਨੂੰ ਅਖੰਡ ਕਰਨਾ। ਪਰਮਾਤਮਾ ਅਖੰਡ ਜੋਤੀ ਹੈ। ਜਿਸ ਦਿਨ ਮਨ ਅਖੰਡ ਹੋ ਜਾਂਦਾ ਹੈ, ਮਨ ਹੀ ਪਰਮਾਤਮਾ ਹੋ ਜਾਂਦਾ ਹੈ, ਮਨ ਹੀ ਈਸ਼ਵਰ ਦਾ ਰੂਪ ਹੋ ਜਾਂਦਾ ਹੈ। ਤਨ ਖੰਡਿਤ ਹੋ ਕੇ ਮਿੱਟੀ ਹੋ ਜਾਂਦਾ ਹੈ, ਮਨ ਅਖੰਡ ਹੋ ਕੇ ਪਰਮਾਤਮਾ ਹੋ ਜਾਂਦਾ ਹੈ, ਈਸ਼ਵਰ ਹੋ ਜਾਂਦਾ ਹੈ। ਤਨ ਦਾ ਸੁਭਾਅ ਹੈ ਅਖੰਡ ਹੋ ਕੇ ਜੀਵਣਾ, ਖੰਡਿਤ ਹੋ ਕੇ ਨਹੀਂ ਜੀ ਸਕਦਾ। ਮਨ ਦਾ ਸੁਭਾਅ ਹੈ ਖੰਡਿਤ ਹੋ ਕੇ ਜੀਵਣਾ, ਟੁਕੜਿਆਂ 'ਤੇ ਜੀਵਣਾ। ਹਰ ਸ਼ਹਿਰ ਦੇ, ਹਰ ਦੇਸ਼ ਦੇ ਇਸ ਤਰ੍ਹਾਂ ਦੇ ਸਤਸੰਗੀ ਮਿਲੇ ਨੇ, ਗਿਆਨੀ ਜੀ ਕੀ ਕਰੀਏ, ਮਨ ਤੇ ਜੁੜਦਾ ਹੀ ਨਹੀਂ। ਮੈਂ ਕਿਹਾ ਮਨ ਮੇਰਾ ਵੀ ਨਹੀਂ ਜੁੜਦਾ, ਖੰਡਿਤ ਹੈ। ਸਮੱਸਿਆ ਇਹ ਤੇ ਸਮੱਸਿਆ। ਮਨ ਅਖੰਡ ਹੋ ਜਾਏ ਤੇ ਬੰਦਾ ਪਰਮਾਤਮਾ ਹੋ ਜਾਂਦਾ ਹੈ। ਉਹਦੀ ਉਡੀਕ ਕਰਨੀ ਪੈਗੀ। ਧਰਮ ਦੀ ਸਾਰੀ ਸਾਧਨਾ, ਧਰਮ ਦੀ ਸਾਰੀ ਗਾਲਨਾ, ਧਰਮ ਦੀ ਸਾਰੀ ਸ਼ਕਤੀ, ਉਹਦਾ ਸਿੱਟਾ ਇਹ ਹੈ ਮਨ ਅਖੰਡ ਹੋ ਜਾਏ, ਇੱਕ ਹੋ ਜਾਏ। ਪਰ ਮਨ ਇੱਕ ਹੋ ਜਾਏ, ਸਾਹਮਣੇ ਕੋਈ ਇੱਕ ਚਾਹੀਦਾ ਹੈ, ਇੱਕ ਚਾਹੀਦਾ ਹੈ। ਤੇ ਜੇ ਪਰਮਾਤਮਾ ਵੀ ਤਿੰਨ ਨੇ, ਇੱਕ ਪਾਲਣਾ ਪਿਆ ਕਰਦਾ ਹੈ, ਇੱਕ ਨਾਸ ਪਿਆ ਕਰਦਾ ਹੈ, ਇੱਕ ਬਣਾਉਂਦਾ ਪਿਆ ਹੈ, ਤਾਂ ਮਨ ਦੇ ਤਿੰਨ ਭਾਗ ਤੇ ਹੋ ਗਏ, ਖੰਡਿਤ ਹੋ ਗਿਆ।
ਇਹ ਮੈਂ ਕਿਸੇ ਕੁਤਰਕ ਅਧੀਨ ਹੋ ਕੇ ਨਹੀਂ ਕਹਿ ਰਿਹਾ। ਟ੍ਰਿਨਿਟੀ ਇਹ ਈਸਾਈ ਵੀ ਮੰਨਦੇ ਨੇ, ਤਿੰਨ ਸ਼ਕਤੀਆਂ। ਐਸੀ ਮਨੌਤ ਉਹਨਾਂ ਦੀ ਵੀ ਹੈ, ਇਹ ਵੀ ਮੈਂ ਅਰਜ਼ ਕਰ ਰਿਹਾ। ਐਸੀ ਮਨੌਤ ਇਸਲਾਮ ਦੀ ਵੀ ਹੈ, ਇੱਕ ਭਗਵਾਨ ਹੈ, ਇੱਕ ਸ਼ੈਤਾਨ ਹੈ, ਇੱਕ ਖੁਦਾ ਹੈ, ਇੱਕ ਸ਼ੈਤਾਨ ਹੈ। ਖੁਦਾ ਮਨੁੱਖਾਂ ਦੀ ਦੁਨੀਆ 'ਚ ਨੇਕੀਆਂ ਭੇਜਦਾ ਹੈ, ਸ਼ੈਤਾਨ ਨੇਕੀਆਂ ਖੋਹ ਲੈਂਦਾ ਹੈ ਔਰ ਬਦੀਆਂ ਭੇਜਦਾ ਹੈ। ਆਦਿ ਕਾਲ ਤੋਂ ਭਗਵਾਨ ਦਾ ਤੇ ਸ਼ੈਤਾਨ ਦਾ ਮੁਕਾਬਲਾ ਹੋ ਰਿਹਾ ਹੈ, ਐਸਾ ਕਹਿੰਦੇ ਨੇ। ਅਗਰ ਵਾਕਈ ਐਸਾ ਹੋ ਰਿਹਾ ਜੈਸਾ ਉਹ ਕਹਿੰਦੇ ਨੇ, ਤਾਂ ਮੈਂ ਅਰਜ਼ ਕਰਾਂ ਸ਼ੈਤਾਨ ਦੀ ਤੇ ਜਿੱਤ ਹੋ ਰਹੀ ਹੈ, ਭਗਵਾਨ ਦੀ ਤੇ ਹਾਰ ਹੋ ਰਹੀ ਹੈ। ਫਿਰ ਤੇ ਸ਼ੈਤਾਨ ਬੜਾ ਡਾਢਾ ਹੈ, ਫਿਰ ਤੇ ਇਹਦੀ ਪੂਜਾ ਕਰੀਏ, ਕਿਉਂਕਿ ਦੁਨੀਆ ਵਿੱਚ ਜਿਤਨੀ ਸ਼ੈਤਾਨੀਅਤ ਹੈ ਇਤਨੀ ਭਾਗਵਤ ਨਹੀਂ ਹੈ। ਨਹੀਂ, ਦੁਨੀਆ ਦੇ ਜਿਤਨੀ ਬੁਰਾਈ ਹੈ ਇਤਨੀ ਨੇਕੀ ਨਹੀਂ ਹੈ। ਦੁਨੀਆ ਦੇ ਜਿਤਨੇ ਸੰਸਾਰੀ ਲੋਭੀ, ਕਾਮੀ, ਕ੍ਰੋਧੀ ਮਨੁੱਖ ਨੇ, ਇਤਨੇ ਸਾਬਰ, ਸੰਤੋਖੀ, ਗੁਣਵਾਨ, ਧਿਆਨਵਾਨ ਨਹੀਂ ਨੇ, ਨਹੀਂ। ਫਿਰ ਤੇ ਸ਼ੈਤਾਨ ਦੀ ਜਿੱਤ ਹੋ ਰਹੀ ਹੈ। ਅਹਲੇ ਇਸਲਾਮ ਜਦ ਹਜ ਕਰਨ ਜਾਂਦਾ ਹੈ, ਖਾਨਾ ਕਾਬਾ, ਖਾਨਾ ਖੁਦਾ, ਜੋ ਸਾਊਦੀ ਅਰਬ ਦਾ ਸ਼ਹਿਰ ਹੈ ਜੱਦਾ, ਉੱਥੇ ਬਣਿਆ ਹੋਇਆ ਹੈ, ਉਹਦੀ ਜ਼ਿਆਰਤ ਕਰਕੇ, ਉਹਦੇ ਦੀਦਾਰ ਕਰਕੇ ਫਿਰ ਜਾਂਦੇ ਨੇ ਕੋਈ 150 ਮੀਲ ਦੀ ਦੂਰੀ ਤੇ, ਜਿੱਥੇ ਸ਼ੈਤਾਨ ਦਾ ਮੰਦਰ ਹੈ, ਸ਼ੈਤਾਨ ਦਾ ਕਾਬਾ ਹੈ। ਇੱਕ ਖੁਦਾ ਦਾ ਕਾਬਾ ਹੈ, ਇੱਕ ਸ਼ੈਤਾਨ ਦਾ ਕਾਬਾ ਹੈ। ਖੁਦਾ ਦੇ ਕਾਬੇ ਦੀ ਤੇ ਉਹ ਪਰਕਰਮਾ ਕਰਦੇ ਨੇ, ਸਜਦਾ ਕਰਦੇ ਨੇ, ਹੋਰ ਬੜੇ ਬੜੇ ਨਜ਼ਰਾਨੇ ਭੇਟ ਕਰਦੇ ਨੇ। ਔਰ ਸਭ ਤੋਂ ਵੱਡਾ ਉੱਥੇ ਨਜ਼ਰਾਨਾ ਮੰਨਿਆ ਜਾਂਦਾ ਜਿਹੜਾ ਹਜ ਕਰਨ ਗਿਆ ਉਹ ਕੁਰਬਾਨੀ ਦੇਵੇ। ਜਿਹੜੇ ਅਮੀਰ ਨੇ ਊਠਾਂ ਦੀ ਕੁਰਬਾਨੀ ਦਿੰਦੇ ਨੇ। ਜੈਸੇ ਭਾਰਤ ਦੇ ਬਕਰੀਦ ਵਾਲੇ ਦਿਨ ਰਾਜਸਥਾਨ ਦੀ ਰਿਆਸਤ ਟੋਂਕ, ਉਹਦੇ 'ਚ ਊਠ ਦੀ ਕੁਰਬਾਨੀ ਦਿੱਤੀ ਜਾਂਦੀ, ਅੱਜ ਵੀ ਦਿੱਤੀ ਜਾਂਦੀ, ਕਿਉਂਕਿ ਟੋਂਕ ਰਿਆਸਤ ਦਾ ਰਾਜਾ ਨਵਾਬ ਮੁਸਲਮਾਨ ਹੈ। ਰਾਜਸਥਾਨ ਦੀਆਂ 2-3 ਸਟੇਟਾਂ ਨਵਾਬ ਸਨ, ਨਵਾਬ ਲੋਹਾਰੂ, ਨਵਾਬ ਟੋਂਕ। ਇੱਥੇ ਊਠ ਦੀ ਕੁਰਬਾਨੀ ਦਿੱਤੀ ਜਾਂਦੀ ਅੱਜ ਵੀ। ਦਿੱਲੀ 'ਚ ਬਕਰੀਦ ਵਾਲੇ ਦਿਨ ਮੈਂ ਦੇਖਿਆ ਸੀ, ਬੱਕਰੇ ਵਿਕ ਰਹੇ ਸਨ, ਦੁੰਬੇ ਵਿਕ ਰਹੇ ਸਨ, ਊਠ ਵੀ ਵਿਕ ਰਹੇ ਸਨ ਕੁਰਬਾਨੀ ਵਾਸਤੇ।
ਤੋ ਨਜ਼ਰਾਨਾ ਉੱਥੇ ਕੀ ਚਾੜਨਾ ਹੈ? ਜਿਹੜੇ ਜਾਂਦੇ ਨੇ ਊਠ ਦੀ ਕੁਰਬਾਨੀ ਦੇਣੀ ਹੈ, ਬੱਕਰਿਆਂ ਦੀ ਦੇਣੀ ਹੈ, ਗੁਸਤਾਖੀ ਮਾਫ। ਜਿਨ੍ਹਾਂ ਜਾਨਵਰਾਂ ਨੂੰ ਇਸ ਦੇਸ਼ ਦੇ ਵਿੱਚ ਮੰਗ ਕਰਕੇ ਪੂਜਿਆ ਜਾਂਦਾ ਹੈ, ਉਹਨਾਂ ਦੀ ਵੀ ਉੱਥੇ ਕੁਰਬਾਨੀ ਹੈ। ਇਹ ਨਜ਼ਰਾਨਾ ਭੇਟ ਕਰਦੇ ਹੈ। ਸਾਰੀ ਖੁਦਾਈ ਰਸਮਾਂ ਤੋਂ ਬਾਅਦ ਫਿਰ 150 ਮੀਲ ਦੀ ਦੂਰੀ ਤੇ ਜਾਂਦੇ ਨੇ, ਸ਼ੈਤਾਨ ਨੂੰ ਪੱਥਰ ਮਾਰਦਾ ਹੈ। ਮੈਨੂੰ ਇੱਕ ਸੱਜਣ ਨੇ ਦੱਸਿਆ, ਗਿਆ ਸੀ ਤਰਫ ਹੈ ਹਜ ਕਰਨ, ਕਹਿੰਦਾ ਗਿਆਨੀ ਜੀ ਮੇਰਾ 3 ਦਫਾ ਨਿਸ਼ਾਨਾ ਖਤਾ ਗਿਆ, ਦੂਰੋਂ ਸ਼ੈਤਾਨ ਨੂੰ ਪੱਥਰ ਮਾਰਦਾ। ਕਹਿੰਦਾ ਫਿਰ ਮੈਂ ਚੌਥੀ ਦਫਾ ਮਾਰਿਆ, ਐਨ ਸ਼ੈਤਾਨ ਦੇ ਮੂੰਹ ਤੇ ਲੱਗਿਆ, ਮੈਨੂੰ ਖੁਸ਼ੀ ਹੋਈ। ਈਰਾਨ ਦੇ ਬਾਦਸ਼ਾਹ ਨੇ ਖਾਨਾ ਖੁਦਾ ਫਿਲਮ ਬਣਾਈ ਸੀ ਅੱਜ ਤੋਂ 25-30 ਸਾਲ ਪਹਿਲੇ, ਜਦੋਂ ਈਰਾਨ ਦਾ ਬਾਦਸ਼ਾਹ ਸੀ। ਉਸ ਤੋਂ ਬਾਅਦ ਤੇ ਕ੍ਰਾਂਤੀ ਹੋ ਗਈ। ਮੈਂ ਉਦੋਂ ਉਹ ਵੀਡੀਓ ਫਿਲਮ ਲਿਆਂਦੀ ਸੀ, ਉਹਦੇ 'ਚ ਮੈਂ ਦੇਖ ਕੇ ਦੰਗ ਰਿਹਾ, ਪੱਥਰ ਤੇ ਲੋਕੀ ਮਾਰਦੇ ਨੇ, ਪੈਰਾਂ ਦੀਆਂ ਜੁੱਤੀਆਂ ਕੱਢ ਕੱਢ ਕੇ ਵੀ ਮਾਰਦੇ ਨੇ, ਚੱਪਲ ਵੀ ਕੱਢ ਕੱਢ ਕੇ ਮਾਰਦੇ, ਚੱਪਲਾਂ ਦਾ ਢੇਰ, ਜੁੱਤੀਆਂ ਦਾ ਢੇਰ ਲੱਗ ਜਾਂਦਾ ਹੈ। ਸ਼ੈਤਾਨ ਨੂੰ ਮਾਰਦੇ ਨੇ। ਖੁਦਾ ਨੇਕੀਆਂ ਭੇਜਦਾ ਹੈ, ਇਹ ਬਦੀਆਂ ਭੇਜਦਾ ਹੈ। ਇਹ ਖੁਦਾ ਨਾਲ ਜੰਗ ਕਰਦਾ ਹੈ, ਇਹ ਖੁਦਾ ਨਾਲ ਲੜਦਾ ਹੈ। ਅਸੀਂ ਖੁਦਾ ਦੇ ਪੁਜਾਰੀ ਹਾਂ, ਇਹਨੂੰ ਮਾਰਾਂਗੇ। ਮਾਰਦੇ, ਭਾਵੇਂ ਕਿਤਨਾ ਮਾਰੋ, ਗੁਸਤਾਖੀ ਮਾਫ। ਸ਼ੈਤਾਨ ਦਾ ਰਾਜ ਬਹੁਤ ਜ਼ਿਆਦਾ ਹੈ, ਦੁਨੀਆ 'ਚ ਬਦੀ ਬਹੁਤ ਜ਼ਿਆਦਾ ਹੈ, ਨੇਕੀ ਬਹੁਤ ਘੱਟ ਹੈ, ਦਾਨ ਬਹੁਤ ਘੱਟ ਹੈ, ਬੇਈਮਾਨੀ ਬਹੁਤ ਜ਼ਿਆਦਾ ਹੈ, ਜਪ ਤਪ ਬਹੁਤ ਘੱਟ ਹੈ, ਗੰਦੇ ਗੀਤਾਂ ਦੀ ਭਰਮਾਰ ਬਹੁਤ ਜ਼ਿਆਦਾ ਹੈ। ਲੋਕੀ ਪੈਸੇ ਖਰਚ ਕਰਕੇ ਵੀ ਗੰਦੇ ਗੀਤ ਸੁਣਨ ਜਾਂਦੇ ਨੇ। ਦੂਰ ਕਿਉਂ ਜਾਓ, ਹਿੰਦੁਸਤਾਨ ਤੋਂ ਇਲਾਵਾ ਇਹ ਜਿਹੜਾ ਪੰਜਾਬ, ਭਾਰਤ ਦਾ ਇਹ ਅੰਗ, ਇੱਥੋਂ ਦੇ ਪੰਜਾਬੀ ਗਾਇਕ ਸਭ ਲੱਚਰ ਗੀਤ ਗਾ ਰਹੇ ਨੇ, ਸਭ ਫਹਿਸ਼ ਗੀਤ ਗਾ ਰਹੇ ਨੇ, ਸਭ ਅਵਾਰਾ ਸ਼ੈਤਾਨੀਅਤ ਦੇ ਗੀਤ ਗਾ ਰਹੇ ਨੇ। ਟੀਵੀ ਤੇ ਤੁਸੀਂ ਸੁਣ ਲਓ। ਔਰ ਇਹ ਪੰਜਾਬੀ ਸਾਹਿਤ ਨੂੰ, ਪੰਜਾਬੀ ਕਲਾ ਨੂੰ ਬਦਨਾਮ ਕਰ ਰਹੇ ਨੇ, ਬਦਨਾਮ ਕਰ ਰਹੇ ਨੇ। ਪਰ ਲੋਕੀ ਪੈਸੇ ਵੀ ਖਰਚ ਕਰਦੇ ਨੇ, ਸੁਣਦੇ ਨੇ। ਸ਼ੈਤਾਨ ਦਾ ਰਾਜ ਬਹੁਤ ਜ਼ਿਆਦਾ ਹੈ। तो ਫਿਰ ਇਸ ਤਰ੍ਹਾਂ ਮੰਨ ਲਈਏ ਇੱਕ ਖੁਦਾ ਹੈ ਤੇ ਇੱਕ ਸ਼ੈਤਾਨ ਹੈ। ਜੈਸੇ ਕਿ ਭਾਰਤ ਦੀ ਪੁਰਾਣੀ ਪਰੰਪਰਾ ਤੇ ਈਸਾਈ ਪੁਰਾਣੀ ਪਰੰਪਰਾ, ਸੰਸਾਰ ਬਣਾਉਂਦਾ ਕੋਈ ਹੋਰ ਪਿਆ ਹੈ, ਚਲਾਉਂਦਾ ਕੋਈ ਹੋਰ ਪਿਆ ਹੈ, ਮਿਟਾਉਂਦਾ ਕੋਈ ਹੋਰ ਪਿਆ ਹੈ। ਟ੍ਰਿਨਿਟੀ ਕਰਕੇ ਕਹਿੰਦੇ, ਸਾਡੇ ਦੇਸ਼ ਵਿੱਚ ਕਹਿੰਦੇ ਨੇ ਤ੍ਰਿਮੂਰਤੀ, ਪਰਮਾਤਮਾ ਦੀਆਂ ਤਿੰਨ ਮੂਰਤੀਆਂ, ਤ੍ਰਿਮੂਰਤੀ, ਤਿੰਨ ਮੂਰਤਾਂ। ਪਰਮਾਤਮਾ ਦੀ ਇੱਕ ਮੂਰਤ ਬਣਾਉਂਦਾ ਹੈ, ਦੂਜਾ ਪਰਮਾਤਮਾ ਪਾਲਦਾ ਹੈ, ਤੀਜਾ ਪਰਮਾਤਮਾ ਮਿਟਾਉਂਦਾ ਹੈ। ਤ੍ਰਿਮੂਰਤੀ।
ਗੁਰਮਤਿ ਦਾ ਜ਼ਮਾਨਾ ਆਇਆ, ਗੁਰੂ ਨਾਨਕ ਦਾ ਜ਼ਮਾਨਾ ਆਇਆ, ਗੁਰੂ ਨਾਨਕ ਨੇ ਗਹਿਰਾਈ ਨਾਲ ਦੇਖਿਆ, ਰੱਬ ਹੀ ਤਿੰਨ ਨੇ ਤੇ ਮਨ ਨੂੰ ਇੱਕ ਕਿਵੇਂ ਕਰੀਏ, ਕਿਵੇਂ ਕਰੀਏ, ਕਿਸ ਤਰ੍ਹਾਂ ਕਰੀਏ? ਹੁਣ ਸਾਹਮਣੇ ਇੱਕ ਹੋਵੇ ਤੇ ਮਨ ਇੱਕ ਕਰੀਏ ਨਾ, ਤੇ ਸਾਹਮਣੇ ਰੱਬ ਹੀ ਤਿੰਨ ਬੈਠੇ ਨੇ ਜਾਂ ਦੋ ਬੈਠੇ ਨੇ, ਭਗਵਾਨ ਬੈਠਾ ਤੇ ਸ਼ੈਤਾਨ ਬੈਠਾ, ਦੋਵੇਂ ਹੀ ਡਾਢੇ ਨੇ। ਜਿਸ ਸੱਜਣ ਨੇ ਮੈਨੂੰ ਕਿਹਾ ਨਾ, ਮੇਰਾ ਚੌਥਾ ਨਿਸ਼ਾਨਾ ਸ਼ੈਤਾਨ ਨੂੰ ਲੱਗਿਆ, ਮੈਨੂੰ ਖੂਬ ਮਾਰਿਆ। ਮੈਂ ਕਿ ਕਮ ਸੇ ਕਮ 25-30 ਲੱਖ ਬੰਦੇ ਤੇ ਹਜ ਕਰਨ ਜਾਂਦੇ ਨੇ ਤੇ ਸਾਰੇ ਪੱਥਰ ਮਾਰਦੇ ਨੇ, ਪਰ ਸ਼ੈਤਾਨ ਤੇ ਅਜੇ ਵੀ ਨਹੀਂ ਮਰਿਆ। ਸਾਲ ਦੇ ਸਾਲ ਉਹਨੂੰ ਲੱਖਾਂ ਪੱਥਰ ਪੈਂਦੇ ਨੇ, ਉਹ ਤੇ ਅਜੇ ਵੀ ਜ਼ਿੰਦਾ ਹੈ, ਅਜੇ ਵੀ ਜ਼ਿੰਦਾ ਹੈ। ਇਹ ਇੱਕ ਸਚਾਈ ਹੈ। ਨੇਕੀਆਂ ਵੀ ਮੌਜੂਦ ਨੇ, ਬਦੀਆਂ ਵੀ ਮੌਜੂਦ ਨੇ, ਦਿਨ ਵੀ ਮੌਜੂਦ ਹੈ, ਰਾਤ ਵੀ ਮੌਜੂਦ। ਤਰਕ ਖੜਾ ਹੋਵੇਗਾ, ਐਸਾ ਕਿਉਂ ਹੈ? ਪ੍ਰਭੂ ਦੀ ਲੀਲਾ ਹੈ, ਖੇਲ ਦੋ ਪਾਰਟੀਆਂ ਨਾਲ ਆਉਂਦਾ ਹੈ, ਇੱਕ ਨਹੀਂ, ਔਰ ਦੋਵੇਂ ਪਾਰਟੀਆਂ ਵਿਰੋਧੀ ਚਾਹੀਦੀਆਂ ਨੇ। ਇੱਕ ਪਾਕਿਸਤਾਨ ਦੀ ਚਾਹੀਦੀ, ਇੱਕ ਹਿੰਦੁਸਤਾਨ ਦੀ ਚਾਹੀਦੀ, ਤਾਂ ਖੇਲ ਹੋਵੇਗਾ ਤੇ ਖੇਲ ਵਿੱਚ ਕਸ਼ਿਸ਼ ਵੀ ਹੋਵੇਗੀ, ਦੇਖਣ ਦਾ ਕੁਝ ਰਸ ਵੀ ਹੋਵੇਗਾ। ਪਾਰਟੀਆਂ ਤੇ ਦੋ ਚਾਹੀਦੀਆਂ, ਰੱਬ ਨੇ ਦੋ ਬਣਾਈਆਂ ਨੇ। ਬੜਾ ਵੱਡਾ ਖੇਲ ਹੈ ਉਸਦਾ, ਬਹੁਤ ਵੱਡਾ ਖੇਲ ਚੱਲ ਰਿਹਾ ਸਾਰੇ ਸੰਸਾਰ ਦੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜ਼ਮਾਨਾ ਆਇਆ, ਗੁਰਮਤਿ ਦੀ ਖੋਜ। ਗੁਰੂ ਨਾਨਕ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮ ਵਾਕ ਨਿਕਲਿਆ ਹੈ ਇੱਕ, ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅਕਸ਼ਰ ਹੈ ਇੱਕ। ਸਾਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਇੱਕ ਦੀ ਪਰਿਕਰਮਾ ਕਰਦੀ ਹੈ, ਇੱਕ ਦੇ ਆਲੇ ਦੁਆਲੇ ਘੁੰਮਦੀ ਹੈ। ਇੱਕੋ ਹੀ ਹੈ ਜਿਸ ਤੋਂ ਉਤਪਤੀ ਆਉਂਦੀ ਹੈ, ਇੱਕੋ ਹੀ ਹੈ ਜਿਸ ਤੋਂ ਪਾਲਣਾ ਆਉਂਦੀ ਹੈ, ਇੱਕੋ ਹੀ ਹੈ ਜਿਸ ਤੋਂ ਨਾਸ ਆਉਂਦਾ, ਨਾਸ ਆਉਂਦਾ। ਇਸ ਤੇ ਤਰਕ ਖੜੀ ਹੋ ਗਈ ਸੀ, ਜਿਸ ਨੇ ਬਣਾਇਆ ਹੈ ਕਿਉਂ ਮਿਟਾਏਗਾ, ਕਿਉਂ ਮਿਟਾਏਗਾ? ਇਹਦੇ ਸਾਹਮਣੇ ਕੋਈ ਪਰਬਲ ਦਲੀਲ ਦਿੱਤੀ ਨਾ ਜਾ ਸਕੇ, ਲਿਹਾਜ਼ਾ ਉਹ ਮੰਨ ਬੈਠੇ ਬਣਾਉਣ ਵਾਲਾ ਕੋਈ ਹੋਰ, ਮਿਟਾਉਣ ਵਾਲਾ ਕੋਈ ਹੋਰ, ਫਿਰ ਪਾਲਣਾ ਕਰਨ ਵਾਲਾ ਕੋਈ ਹੋਰ, ਕਿਉਂਕਿ ਜਿਹਨੇ ਮਿਟਾਣਾ ਹੈ ਉਹਨੂੰ ਪਾਲਣਾ ਕਰਨ ਦੀ ਕੀ ਲੋੜ ਹੈ, ਫਿਰ ਪਾਲਣਾ ਕਰਨ ਦੀ ਕੀ ਲੋੜ ਹੈ? ਜਿਹਨੇ ਮਿਟਾਣਾ ਹੈ ਫਿਰ ਉਹਨੂੰ ਬਣਾਉਣ ਦੀ ਕੀ ਲੋੜ ਹੈ? ਇਹਦੇ ਉੱਤੇ ਜੋ ਨੁਕਤਾ ਮੈਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਲੱਭਿਆ ਤੇ ਮੈਂ ਜਗ੍ਹਾ ਜਗ੍ਹਾ ਸੁਣਾਇਆ। ਲੀਲਾ ਹੈ ਪ੍ਰਮਾਤਮਾ ਦੀ, ਸਾਡੇ ਦੇਸ਼ ਦਾ ਪੁਰਾਣਾ ਧਾਰਮਿਕ ਰਿਸ਼ੀ ਮੁਨੀਆਂ ਦਾ ਜ਼ਮਾਨਾ, ਉਹਨਾਂ ਨੇ ਵੀ ਕਿਹਾ ਲੀਲਾ ਹੈ। ਤੇ ਔਰ ਜਿਨ੍ਹਾਂ ਨੇ ਕਿਹਾ ਉਹੀ ਸਹੀ ਨੇ, ਉਹੀ ਸਹੀ ਨੇ, ਉਹੀ ਠੀਕ ਨੇ। ਖੇਲ ਸਿਰਫ ਦੋ ਜਗ੍ਹਾ ਹੀ ਖੇਲਿਆ ਜਾਂਦਾ ਹੈ, ਇੱਕ ਪਰਮਾਤਮਾ ਦੀ ਦੁਨੀਆ 'ਚ, ਇੱਕ ਮਾਸੂਮ ਬੱਚਿਆਂ ਦੀ ਦੁਨੀਆ 'ਚ। ਹੋਰ ਖੇਲ ਕਿਧਰੇ ਵੀ ਨਹੀਂ ਹੈ। ਮੈਂ ਇੱਕ ਦਫਾ ਕਿਧਰੇ ਕੈਨੇਡਾ ਦੇ ਵਿੱਚ ਕਹਿ ਬੈਠਾ, ਉਹਨਾਂ ਦਿਨਾਂ 'ਚ ਓਲੰਪਿਕ ਖੇਲਾਂ ਹੋ ਰਹੀਆਂ ਸਨ ਉੱਥੇ, ਤੇ ਮੈਂ ਟੀਵੀ ਤੇ ਦੇਖ ਕੇ ਦੰਗ ਰਹਿ ਗਿਆ। ਜਿਹੜੀ ਟੀਮ ਹਾਰ ਗਈ ਸੀ, ਇੱਕ ਕੈਪਟਨ ਨੇ ਖੁਦਕਸ਼ੀ ਕਰ ਲਈ ਸੀ ਉੱਚੀ ਬਿਲਡਿੰਗ ਤੋਂ ਛਾਲ ਮਾਰ ਕੇ। ਔਰ ਉਸ ਟੀਮ ਦੇ ਬੰਦੇ ਜਿਹੜੇ ਹਾਰ ਗਏ ਸਨ, ਜ਼ਾਰੋ ਜ਼ਾਰ ਮੈਂ ਰੋਂਦੇ ਹੋਏ ਦੇਖੇ, ਹਾਰ ਗਏ, ਕਿਸ ਮੂੰਹ ਨਾਲ ਆਪਣੇ ਮੁਲਕ ਜਾਵਾਂਗੇ। ਉੱਥੇ ਹੀ ਮੈਂ ਕਹਿ ਦਿੱਤਾ ਸੀ, ਭਾਵੇਂ ਕਈਆਂ ਨੂੰ ਗੱਲ ਚੁੱਭੀ ਸੀ, ਮੈਂ ਕਿ ਇਹ ਖੇਲਾਂ ਕੋਈ ਖੇਲਾਂ ਨਹੀਂ ਨੇ, ਇਹ ਤੇ ਜੰਗ ਹੋ ਰਹੀ ਹੈ। ਜੋ ਜਿੱਤ ਜਾਏ ਤੋ ਕਹਿ ਦਿੱਤਾ ਜਾਂਦਾ ਹੈ ਫਲਾਣਾ ਮੁਲਕ ਜਿੱਤ ਗਿਆ ਹੈ, ਜੋ ਹਾਰ ਜਾਏ ਫਲਾਣਾ ਮੁਲਕ ਹਾਰ ਗਿਆ। ਖੇਲ ਦੀ ਹਾਰ, ਮੁਲਕ ਦੀ ਹਾਰ, ਇਹ ਜੰਗ ਚੱਲ ਰਹੀ ਹੈ, ਕੋਈ ਖੇਲਾਂ ਨਹੀਂ ਹੈ। ਫਿਰ ਧੰਦਾ ਚੱਲ ਰਿਹਾ ਹੈ, ਜਿਹੜੀ ਟੀਮ ਜਿੱਤ ਜਾਏ ਉਹਨੂੰ ਕਰੋੜਾਂ ਰੁਪਏ ਮਿਲਦੇ ਨੇ, ਜਿਹੜੀ ਹਾਰ ਜਾਏ ਉਹਨੂੰ ਲਾਹਨਤਾਂ ਪੈਂਦੀਆਂ। ਹਾਲਾਤ ਇਹ ਨੇ। ਮੈਂ ਤੇ ਇੱਕ ਮੁਲਕ ਬਾਰੇ ਸੁਣਿਆ, ਥੋੜੇ ਦਿਨ ਹੀ ਹੋਏ ਪੜ੍ਹ ਕੇ ਦੇਖਿਆ, ਮੈਂ ਹੈਰਾਨ ਹੋਇਆ। ਉਸ ਮੁਲਕ ਦੇ ਜਿਹੜੇ ਨੌਜਵਾਨ, ਜਿਹੜੀ ਟੀਮ ਹਾਰ ਕੇ ਆ ਜਾਂਦੀ ਸੀ, ਮੁਲਕ ਦਾ ਡਿਕਟੇਟਰ ਜਿਹੜਾ ਸੀ ਉਹਨਾਂ ਦੀਆਂ ਬਾਹਾਂ ਕੱਟ ਦਿੰਦਾ ਸੀ। ਹਾਰ ਕੇ ਕਿਉਂ ਆਇਆ? ਮੁਲਕ ਦੀ ਬਦਨਾਮੀ। ਤੋ ਖੇਲ ਦੀ ਹਾਰ, ਮੁਲਕ ਦੀ ਹਾਰ, ਖੇਲਾਂ ਦੇ ਜਿੱਤ, ਮੁਲਕ ਦੀ ਜਿੱਤ, ਇਹ ਕੋਈ ਖੇਲਾਂ ਨਹੀਂ ਨੇ, ਜੰਗ ਹੈ। ਫਿਰ ਧੰਦਾ ਹੈ, ਜਿਹੜੀ ਟੀਮ ਜਿੱਤ ਜਾਏ ਕਰੋੜਾਂ ਦੀ ਧਨ ਸੰਪਦਾ ਉਸ ਨੂੰ ਮਿਲ ਜਾਂਦੀ ਹੈ, ਖਿਲਾੜੀ ਬੜੇ ਬੜੇ ਅਮੀਰ ਹੋ ਜਾਂਦੇ, ਔਰ ਜਿਹੜੇ ਹਾਰ ਜਾਣ ਉਹਨਾਂ ਨੂੰ ਕੱਖ ਨਹੀਂ ਮਿਲਦਾ। ਕੋਈ ਧੰਦਾ ਹੈ ਔਰ ਕੀ, ਕੋਈ ਖੇਲ ਨਹੀਂ। ਜਦ ਇਤਨੀਆਂ ਵੱਡੀਆਂ ਖੇਲਾਂ ਧੰਦਾ ਨੇ ਤੇ ਜੰਗ ਹੈ, ਬਾਕੀ ਛੋਟੀਆਂ ਮੋਟੀਆਂ ਖੇਲਾਂ ਨੂੰ ਵੀ ਇੰਜ ਸਮਝ ਲਓ, ਕੋਈ ਖੇਲਾਂ ਨਹੀਂ ਨੇ। ਖੇਲ ਖੇਲਦਾ ਹੈ ਪਰਮਾਤਮਾ, ਖੇਲ ਖੇਲਦੇ ਨੇ ਮਾਸੂਮ ਬੱਚੇ। ਦਰਿਆ ਦੇ ਕਿਨਾਰੇ ਮਾਸੂਮ ਬੱਚੇ ਰੇਤ ਦੇ ਮਹਿਲ ਬਣਾ ਰਹੇ ਨੇ, ਬੜੇ ਚਾਅ ਨਾਲ, ਬੜੀ ਲਗਨ ਨਾਲ, ਬੜੀ ਇਕਾਗਰਤਾ ਨਾਲ, ਬੜੀ ਮਿਹਨਤ ਨਾਲ। ਇਹ ਰੇਤ ਦੇ ਮਹਿਲ ਬਣਾਉਣਾ ਕਿਆ ਉਹਨਾਂ ਦਾ ਧੰਦਾ ਹੈ? ਨਹੀਂ, ਖੇਲ ਹੈ। ਕਿਆ ਇਹਦੇ ਚ ਰਹਿਣਗੇ ਉਹ? ਨਹੀਂ, ਖੇਲ। ਹੱਸਦਿਆਂ ਹੱਸਦਿਆਂ ਬਣਾ ਰਹੇ ਨੇ, ਬੜੀ ਇਕਾਗਰਤਾ ਨਾਲ ਬਣਾ ਰਹੇ ਨੇ ਔਰ ਬੜੀ ਮਿਹਨਤ ਨਾਲ ਬਣਾ ਰਹੇ। ਮਿੱਟੀ ਇਕੱਠੀ ਪਏ ਕਰਦੇ ਨੇ, ਖੁਦਾਈ ਪਏ ਕਰਦੇ ਨੇ, ਗਿੱਲੀ ਮਿੱਟੀ ਤੇ ਫਿਰ ਮਹਿਲ ਪਏ ਖੜੇ ਕਰਦੇ ਨੇ ਗਿੱਲੀ ਰੇਤ ਦੇ ਦਰਿਆ ਦੇ ਕੰਢੇ।
ਸ਼ਾਮਾਂ ਪੈ ਗਈਆਂ, ਮਾਂ ਨੇ ਆਵਾਜ਼ ਮਾਰੀ, ਚਲੋ ਘਰ ਚੱਲਦੇ। ਸ਼ਾਮਾਂ ਹੋ ਗਈਆਂ, ਸੂਰਜ ਡੁੱਬਣ ਵਾਲਾ ਹੈ, ਚਲੋ ਘਰ ਚਲੀਏ। ਹੱਸਦਿਆਂ ਹੱਸਦਿਆਂ ਜਿਹੜੇ ਮਹਿਲ ਬਣਾਏ ਸਨ, ਹੁਣ ਹੱਸਦਿਆਂ ਹੱਸਦਿਆਂ ਤੋੜਨ ਲੱਗ ਪਏ। ਬੜੀ ਇਕਾਗਰਤਾ ਨਾਲ ਬਣਾਏ ਸਨ, ਹੁਣ ਬੜੀ ਇਕਾਗਰਤਾ ਨਾਲ ਤੋੜਨ ਲੱਗ ਪਏ। ਬੜੀ ਪ੍ਰਸੰਨਤਾ ਤੇ ਲਗਨ ਨਾਲ ਬਣਾਏ ਸਨ, ਬੜੀ ਪ੍ਰਸੰਨਤਾ ਤੇ ਲਗਨ ਨਾਲ ਤੋੜਨ ਲੱਗ ਪਏ। ਕਿਉਂ? ਬਣਾਣਾ ਵੀ ਖੇਲ, ਮਿਟਾਣਾ ਵੀ ਖੇਲ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਪ੍ਰਭੂ ਦਾ ਵੀ ਇਹ ਖੇਲ ਹੈ, ਜਗਤ ਨੂੰ ਬਣਾਉਣਾ ਤੇ ਪਰਲੇ ਕਰ ਦੇਣਾ। ਨਾ ਉਹਨੂੰ ਬਣਾਉਣ ਲੱਗਿਆਂ ਕੋਈ ਨਫਾ ਹੈ, ਨਾ ਉਹਨੂੰ ਮਿਟਾਉਣ ਲੱਗਿਆਂ ਕੋਈ ਨੁਕਸਾਨ ਹੈ। ਤੇ ਜਦ ਨਫਾ ਨੁਕਸਾਨ ਨਾ ਹੋਵੇ ਉਹਨੂੰ ਖੇਲ ਕਹਿੰਦੇ ਨੇ। ਜਿੱਤ ਤੇ ਹਾਰ ਨਾ ਹੋਵੇ ਉਹਨੂੰ ਖੇਲ ਕਹਿੰਦੇ ਨੇ। ਜਿਹਦੇ ਚ ਹਾਰ ਹੈ ਤੇ ਜਿੱਤ ਹੈ, ਇਹਨੂੰ ਖੇਲ ਕਹਿਣ ਦੀ ਕੀ ਲੋੜ ਹੈ? ਜਿਹਦੇ ਚ ਨਫਾ ਹੈ ਤੇ ਨੁਕਸਾਨ ਹੈ, ਇਹਨੂੰ ਖੇਲ ਕਹਿਣ ਦੀ ਕੀ ਲੋੜ ਹੈ? ਪ੍ਰਭੂ ਆਪ ਖੇਲਦਾ ਹੈ। ਇਸ ਵਾਸਤੇ ਉਤਪਤੀ ਉਸੇ ਤੋਂ ਆਉਂਦੀ ਹੈ, ਪਾਲਣਾ ਉਸੇ ਤੋਂ ਆਉਂਦੀ ਹੈ, ਨਾਸ ਵੀ ਉਸੇ ਤੋਂ ਆਉਂਦਾ ਹੈ। ਇੱਕ ਹੈ ਉਹ, ਇੱਕ ਹੀ ਓੰਕਾਰ ਹੈ, ਉਸੇ ਤੋਂ ਉਤਪਤੀ, ਪਾਲਣਾ ਤੇ ਨਾਸ ਆਉਂਦਾ। ਉਹ ਇੱਕ ਸਤ ਸਰੂਪ ਹੈ, ਉਹਦਾ ਨਾਵਣਾ ਸਤ ਹੈ। ਉਹ ਕ੍ਰਿਤ ਨਹੀਂ ਹੈ, ਕਰਤਾ ਹੈ। ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਮ੍ਰਿਤ ਹੈ, ਤੂੰ ਅਕ੍ਰਿਤ ਹੈ। ਉਹ ਕਰਤਾ ਹੈ, ਪਰ ਐਸਾ ਕਰਤਾ ਕਿ ਆਪਣੀ ਕ੍ਰਿਤ ਦੇ ਵਿੱਚ ਬੈਠਾ ਹੋਇਆ ਹੈ, ਆਪਣੀ ਕ੍ਰਿਤ ਤੋਂ ਅਲੱਗ ਨਹੀਂ ਹੈ। ਅਸਤੀ ਕੀਤੀ ਤ੍ਰਿਲੋ ਆਦਮ, ਏਕ ਅਖੰਡਤ ਬਸੇ ਅਨਾਦ। ਅਖੰਡ ਰੂਪ ਦੇ ਕੀੜੀ ਦੇ ਤੇ ਹਾਥੀ ਦੇ ਵਿੱਚ ਬਿਰਾਜਮਾਨ ਹੈ, ਸੂਰਜ ਦੇ ਤੇ ਜ਼ਰਰੇ ਦੇ ਬਿਰਾਜਮਾਨ ਹੈ। ਆਪਣੀ ਕ੍ਰਿਤ ਦੇ ਵਿੱਚ ਪੂਰੇ ਹੋਇਆ ਹੈ ਪੁਰਖ। ਸੁਭਾਅ ਕਰਕੇ ਉਹਦੇ ਚ ਭੈ ਨਹੀਂ ਹੈ, ਵੈਰ ਨਹੀਂ ਹੈ, ਨਿਰਭਉ ਨਿਰਵੈਰ। ਹੋਂਦ ਕਰਕੇ ਉਹਦੇ ਚ ਸਮਾਂ ਵੀ ਨਹੀਂ ਹੈ, ਉਹ ਸਮੇਂ ਤੋਂ ਵੀ ਬਾਹਰ। ਅਗਰ ਉਹ ਸਮੇਂ ਦੇ ਵਿੱਚ ਹੈ ਤੇ ਸਮਾਂ ਹਰ ਚੀਜ਼ ਨੂੰ ਪੁਰਾਣਾ ਕਰ ਦਿੰਦਾ ਹੈ, ਸਮਾਂ ਹਰ ਚੀਜ਼ ਨੂੰ ਮਿਟਾ ਦਿੰਦਾ ਹੈ। ਇਸ ਵਾਸਤੇ ਸਮੇਂ ਦਾ ਨਾਂ ਕਾਲ ਹੈ, ਕਾਲ ਦਾ ਨਾਂ ਸਮਾਂ। ਸਮਾਂ ਸਭ ਨੂੰ ਬਣਾਉਂਦਾ ਹੈ, ਜੋ ਸਮੇਂ ਦੇ ਵਿੱਚ ਬਣਿਆ ਸਮਾਂ ਉਸ ਨੂੰ ਮਿਟਾ ਦਿੰਦਾ ਹੈ, ਕਾਲ ਉਸ ਨੂੰ ਖਾ ਜਾਂਦਾ ਹੈ। ਤੋ ਉਹ ਸਮੇਂ ਦੇ ਵਿੱਚ ਵੀ ਨਹੀਂ ਹੈ, ਅਕਾਲ ਹੈ। ਉਹ ਕਲਪਨਾ ਮਾਤਰ ਵੀ ਨਹੀਂ ਹੈ, ਮੂਰਤੀਮਾਨ ਹੈ। ਤੇ ਮੂਰਤ ਆਖਦਿਆਂ ਕਿਧਰੇ ਭਰਮ ਭੁਲੇਖਾ ਨਾ ਪੈ ਜਾਵੇ, ਚਲੋ ਕਿਸੇ ਨੇ ਬਣਾਇਆ ਨਹੀਂ ਤਾਂ ਕਿਸੇ ਸ਼ਕਤੀ ਨੇ ਜੰਮਿਆ ਹੋਵੇਗਾ। ਤੋ ਇੱਕਦਮ ਸਤਿਗੁਰੂ ਕਹਿੰਦੇ ਨੇ ਅਜੋਨੀ, ਕਿਸੇ ਨੇ ਜੰਮਿਆ ਵੀ ਨਹੀਂ। ਜਿੱਥੇ ਕਿਸੇ ਨੇ ਉਸ ਨੂੰ ਬਣਾਇਆ ਨਹੀਂ, ਉਸ ਨੂੰ ਕਿਸੇ ਨੇ ਜਾਇਆ ਵੀ ਨਹੀਂ ਹੈ। ਅਕਾਏ ਅਜਾਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਪ ਸਾਹਿਬ, ਅਕਾਏ ਅਜਾਏ, ਤੈਨੂੰ ਕਿਸੇ ਨੇ ਜਾਇਆ ਨਹੀਂ, ਤੈਨੂੰ ਕਿਸੇ ਨੇ ਬਣਾਇਆ ਨਹੀਂ।
ਇਸ ਵਾਸਤੇ ਤੇਰੇ ਕੋਈ ਮਾਂ ਬਾਪ ਨਹੀਂ, ਤੈਨੂੰ ਕਿਸੇ ਨੇ ਜਾਇਆ ਨਹੀਂ। ਤੇਰਾ ਕੋਈ ਕਰਤਾ ਨਹੀਂ, ਤੈਨੂੰ ਕਿਸੇ ਨੇ ਬਣਾਇਆ ਨਹੀਂ। ਅਕ੍ਰਿਤਾ ਕ੍ਰਿਤ ਹੈ, ਅਮ੍ਰਿਤਾ ਅੰਮ੍ਰਿਤ ਹੈ, ਅਜੋਨੀ। ਤੋ ਫਿਰ ਉਸ ਦੀ ਹੋਂਦ ਕਿਸ ਤਰ੍ਹਾਂ ਹੈ? ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਸੈਭੰ, ਸਵੈਮ ਤੋਂ ਭੂ ਹੋਇਆ, ਸਵੈਮ ਤੋਂ ਪ੍ਰਗਟ ਹੋਇਆ। ਫਿਰ ਉਹ ਸਾਰੇ ਬ੍ਰਹਿਮੰਡ ਨੂੰ ਗਿਆਨ ਦੇਣ ਵਾਲਾ ਹੈ। ਪੰਛੀਆਂ 'ਚ ਵੀ ਗਿਆਨ ਹੈ, ਬੜਾ ਸੁੰਦਰ ਆਪਣਾ ਘੋਂਸਲਾ ਬਣਾ ਲੈਂਦੇ ਨੇ। ਬੱਚਿਆਂ ਦੀ ਪਾਲਣਾ ਦਾ ਗਿਆਨ ਉਹਨਾਂ ਕੋਲ ਵੀ ਹੈ, ਬੱਚਿਆਂ ਦੀ ਮਮਤਾ ਉਹਨਾਂ ਕੋਲ ਵੀ ਹੈ। ਬੱਚਿਆਂ ਲਈ ਰਿਜ਼ਕ ਦੀ ਤਲਾਸ਼ ਪੰਛੀ ਵੀ ਕਰਦੇ ਨੇ, ਘੋਂਸਲੇ 'ਚ ਲਿਆਂਦੇ ਨੇ, ਬੱਚਿਆਂ ਦੇ ਮੂੰਹ ਦੇ 'ਚ ਪਾਉਂਦੇ ਨੇ। ਉਹਨਾਂ ਨੂੰ ਪਤਾ ਹੈ ਅਜੇ ਇਹ ਚੋਗਾ ਨਹੀਂ ਚੁਗ ਸਕਦੇ, ਨਹੀਂ ਲੱਭ ਸਕਦੇ, ਅਸੀਂ ਇਹਨਾਂ ਦੇ ਮੂੰਹ ਦੇ 'ਚ ਪਾਵਾਂਗੇ। ਜਿਸ ਤਰ੍ਹਾਂ ਛੋਟੇ ਮਾਸੂਮ ਬੱਚੇ ਦੇ ਮੂੰਹ ਦੇ 'ਚ ਮਾਂ ਬੁਰਕੀ ਪਾਉਂਦੀ ਹੈ, ਇਸ ਤਰ੍ਹਾਂ ਪੰਛੀ ਬੁਰਕੀਆਂ ਪਾਉਂਦੇ ਨੇ ਆਪਣੇ ਬੱਚਿਆਂ ਦੇ ਮੂੰਹ 'ਚ। ਇਹ ਗਿਆਨ ਉਹਨਾਂ ਕੋਲ ਵੀ ਹੈ। ਇਹ ਸਾਰਾ ਗਿਆਨ ਪਰਮਾਤਮਾ ਤੋਂ ਆਉਂਦਾ ਹੈ। ਆਪਣੀ ਪਾਲਣਾ ਕਰਨ ਦਾ ਗਿਆਨ, ਜਗਤ ਦੀ ਦੇਖਭਾਲ ਦਾ ਗਿਆਨ, ਸਮਝਣ ਦਾ ਗਿਆਨ, ਸਾਰੇ ਦਾ ਸਾਰਾ ਚੂੰਕਿ ਪਰਮਾਤਮਾ ਤੋਂ ਆਉਂਦਾ ਹੈ। ਗਿਆਨ ਦੇਣ ਦੇ ਨਾਤੇ ਉਹ ਗੁਰੂ ਹੈ, ਗਿਆਨ ਲੈਣ ਦੇ ਨਾਤੇ ਸਾਰੇ ਦਾ ਸਾਰਾ ਸੰਸਾਰ ਸਿੱਖ ਹੈ, ਸਿੱਖ ਹੈ। ਜਾਂ ਤੇ ਕਹਿ ਦੇਵੇ ਮੈਂ ਸਿੱਖਦਾ ਹੀ ਨਹੀਂ, ਮੈਨੂੰ ਗਿਆਨ ਦੀ ਲੋੜ ਨਹੀਂ, ਚਾਹੀਦਾ ਹੈ ਗਿਆਨ ਬੰਦੇ ਨੂੰ। ਗਿਆਨ ਸਾਰਾ ਭਗਵਾਨ ਤੋਂ ਆਉਂਦਾ ਹੈ, ਸਾਰਾ ਚਾਨਣਾ ਸੂਰਜ ਤੋਂ ਆਉਂਦਾ ਹੈ। ਇਹ ਗੱਲ ਵੱਖਰੀ ਹੈ ਕਿ ਮੈਂ ਘਰ ਆਪਣੇ ਦੀਵਾ ਜਲਾ ਲਿਆ, ਦੀਵੇ ਦਾ ਚਾਨਣਾ ਵੀ ਸੂਰਜ ਦਾ ਹੀ ਚਾਨਣਾ ਹੈ। ਸੂਰਜ ਨਾ ਹੋਇਆ ਤੇ ਮੇਰਾ ਦੀਵਾ ਵੀ ਨਹੀਂ ਜਲੇਗਾ। ਸਾਰਾ ਚਾਨਣਾ ਸੂਰਜ ਤੋਂ ਆਉਂਦਾ ਹੈ, ਸਾਰਾ ਗਿਆਨ ਪਰਮਾਤਮਾ ਤੋਂ ਆਉਂਦਾ ਹੈ। ਆਦਿ ਗੁਰੂ ਵੀ ਪਰਮਾਤਮਾ ਹੀ ਹੈ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਕਿਉਂਕਿ ਸਾਰਾ ਗਿਆਨ ਪਰਮਾਤਮਾ ਤੋਂ ਆਉਂਦਾ ਹੈ, ਤਾਂ ਸਾਰਿਆਂ ਦਾ ਗੁਰੂ ਹੈ ਪਰਮਾਤਮਾ। ਜਿੱਥੇ ਸਭ ਕੁਝ ਦਾ ਉਹ ਕਰਤਾ ਹੈ, ਉੱਥੇ ਗਿਆਨ ਦਾ ਵੀ ਉਹ ਕਰਤਾ ਹੈ। ਗਿਆਨ ਵੀ ਉਸੇ ਤੋਂ ਆਉਂਦਾ ਹੈ। ਫਿਰ ਅਖੀਰ ਦੇ ਸਤਿਗੁਰੂ ਮੋਹਰ ਲਾਉਂਦੇ ਨੇ ਪ੍ਰਸਾਦ। ਕਰੀਮ ਹੈ, ਰਹੀਮ ਹੈ, ਦਿਆਲੂ ਹੈ, ਕਰੁਣਾਕਰ ਹੈ, ਕਿਰਪਾਲੂ ਹੈ, ਦਇਆ ਦਾ ਭੰਡਾਰ ਹੈ। ਉਹਦੇ ਭੰਡਾਰ ਵਿੱਚ ਦਇਆ ਮੁੱਕਦੀ ਨਹੀਂ। ਇਤਨਾ ਦਿਆਲੂ, ਇਤਨਾ ਦਿਆਲੂ, ਇਤਨਾ ਦਿਆਲੂ, ਔਗਣ ਦੇਖਦਿਆਂ ਹੋਇਆਂ, ਦੋਖ ਦੇਖਦਿਆਂ ਹੋਇਆਂ ਆਪਣੇ ਹੱਥ ਖਿੱਚਦਾ ਨਹੀਂ ਹੈ, ਦੇਈ ਜਾਂਦਾ ਹੈ, ਦੇਈ ਜਾਂਦਾ ਹੈ। ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ।